ਫਿਰ ਜਿੱਥੇ ਅੱਛਾਈ ਹੈ, ਫਿਰ ਕਵਾਂਗੇ, ਉੱਥੇ ਹੀ ਰੱਬ ਦੀ ਰਹਿਮਤ ਹੈ, ਉੱਥੇ ਹੀ ਪਰਮਾਤਮਾ ਦੀ ਕਿਰਪਾ ਹੈ। ਤਾਂ ਹੀ ਤਾਂ ਕਬੀਰ ਸਾਹਿਬ ਵੀ ਆਪਣੀ ਬਾਣੀ ਦੇ ਵਿੱਚ ਬੜਾ ਪਿਆਰਾ ਦੱਸਦੇ ਹੈ। ਕਬੀਰ ਸਾਹਿਬ ਕਹਿੰਦੇ, ਚਾਰ ਚੀਜ਼ਾਂ ਹੈ ਜਿਹੜੀਆਂ ਕਿਸਮਤ ਵਾਲਿਆਂ ਨੂੰ ਮਿਲਦੀਆਂ ਹੈ, ਬਿਨਾਂ ਭਾਗਾਂ ਤੋਂ ਨਹੀਂ ਮਿਲਦੀਆਂ। ਉਹ ਚਾਰ ਚੀਜ਼ਾਂ ਕਿਹੜੀਆਂ ਕਹੀਆਂ ਹੈ? ਕਬੀਰ ਸਾਹਿਬ ਦੀ ਬਾਣੀ ਹੈ ਕਿ ਸਤ ਸੰਗਤ, ਸਤ ਸੰਗਤ ਪ੍ਰਭੂ ਬੰਦਗੀ, ਸੰਤ ਸੇਵਾ ਬੈਰਾਗ, ਕਬੀਰਾ ਜੇ ਸਭ ਤਬ ਹੀ ਪਾਈਏ ਜਬ ਪੂਰਨ ਮਸਤਕ ਭਾਗ। ਕਹਿੰਦੇ ਜਿਹਦੇ ਮਸਤਕ ਤੇ ਚੰਗੇ ਭਾਗ ਹੁੰਦੇ ਆ ਨਾ, ਇਹ ਚਾਰ ਚੀਜ਼ਾਂ ਉਹਨਾਂ ਨੂੰ ਮਿਲਦੀਆਂ ਹੈ। ਜਿਹਨੂੰ ਇਹ ਚਾਰ ਚੀਜ਼ਾਂ ਮਿਲ ਜਾਣ, ਸਮਝ ਲਓ ਉਹਦੀ ਜ਼ਿੰਦਗੀ ਬਦਲਣ ਵਾਲੀ ਹੈ। ਤਾਂ ਜਿਹੜਾ ਇਹਨਾਂ ਚਾਰ ਚੀਜ਼ਾਂ ਤੋਂ ਦੂਰ ਹੋਣਾ ਸ਼ੁਰੂ ਕਰ ਦੇਵੇ, ਸਮਝ ਲਓ ਆਪਣੇ ਹੱਥੀਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਿਹਾ। ਯਾਨੀ ਸਮਝਣਾ ਸਾਰਿਆਂ ਨੇ ਕਿ ਉਹ ਕਹਿੰਦੇ ਇਹ ਚਾਰ ਚੀਜ਼ਾਂ ਦੇ ਨੇੜੇ ਜਾਣ ਵਾਲਾ ਆਪਣੀ ਜ਼ਿੰਦਗੀ ਨੂੰ ਆਬਾਦ ਕਰ ਲੈਂਦਾ ਹੈ, ਤੇ ਇਹਨਾਂ ਚਾਰ ਚੀਜ਼ਾਂ ਤੋਂ ਮੁੱਖ ਮੋੜਨ ਵਾਲਾ, ਦੂਰ ਜਾਣ ਵਾਲਾ ਆਪਣੀ ਜ਼ਿੰਦਗੀ ਨੂੰ। ਹੁਣ ਇਹ ਅਸੀਂ ਦੇਖਣਾ ਹੈ, ਜਿੱਦਾਂ ਹੁਣ ਕਹਿੰਦਾ ਨਾ ਬੰਦਾ ਕਿ ਕਰਨੀ ਆਪੋ ਆਪਣੀ, ਸਮਝਦੇ ਹੋ ਕਿ ਨਹੀਂ? ਅੱਜ ਕਿਹਾ ਜਾਂਦਾ ਕਿ ਆਪਣੀ ਕਰਨੀ ਹੈ। ਹੁਣ ਗੁਰੂ ਰਹਿਬਰ ਇਦਾਂ ਹੀ, ਇਹ ਜਿਸ ਤਰ੍ਹਾਂ ਇੱਕ ਬੰਦਾ ਕਹਿੰਦਾ ਹੈ ਕਿ ਭਾਈ ਖੁਸ਼ਬੂ ਲੈਣੀ ਤਾਂ ਫੁੱਲਾਂ ਦੇ ਨੇੜੇ ਜਾ, ਤਾਂ ਜੇ ਖੁਸ਼ਬੂ ਨਹੀਂ ਚਾਹੀਦੀ ਤਾਂ ਫੁੱਲਾਂ ਤੋਂ ਦੂਰ ਚਲਾ ਜਾ। ਜੇ ਠੰਡਕ ਚਾਹੀਦੀ ਤਾਂ ਬਰਫ਼ ਦੇ ਨੇੜੇ ਆ ਜਾ, ਠੰਡਕ ਨਹੀਂ ਚਾਹੀਦੀ ਤਾਂ ਬਰਫ਼ ਤੋਂ ਦੂਰ ਚਲਾ ਜਾ। ਛਾਂ ਚਾਹੀਦੀ ਠੰਡੀ ਤਾਂ ਪੇੜ ਦੇ ਥੱਲੇ ਆ ਜਾ, ਜੇ ਨਹੀਂ ਛਾਂ ਚਾਹੀਦੀ ਤਾਂ ਪੇੜ ਤੋਂ। ਇਹ ਤੇਰੀ ਆਪਣੀ ਕਰਨੀ ਹੈ ਕਿ ਛਾਂ ਲੈਣੀ ਤਾਂ ਕੋਲ ਆ ਜਾ, ਨਹੀਂ ਲੈਣੀ ਤਾਂ ਦੂਰ ਚਲਾ ਜਾ। ਇਸੀ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਆ ਕਿ ਚਾਰ ਐਸੀ ਚੀਜ਼ਾਂ ਹੈ ਕਿ ਅਗਰ ਜੀਵਨ 'ਚ ਖੁਸ਼ੀਆਂ ਚਾਹੀਦੀਆਂ ਤਾਂ ਇਹਦੇ ਨੇੜੇ ਆ ਜਾ, ਤਾਂ ਜੇ ਤੂੰ ਜੀਵਨ ਨੂੰ ਬਰਬਾਦ ਕਰਨਾ ਤਾਂ ਇਹਨਾਂ ਤੋਂ ਦੂਰ ਚਲਾ ਜਾ। ਉਹ ਕਿਹੜੀ ਕਿਹੜੀ ਚੀਜ਼ ਕਹੀ ਉਹਨਾਂ ਨੇ? ਸਤ ਸੰਗਤ। ਪਹਿਲੀ ਚੀਜ਼ ਕਹਿੰਦੇ ਸਤਸੰਗ। ਸਤਸੰਗ ਤੋਂ ਦੂਰ ਜਾਣ ਦਾ ਮਤਲਬ ਹੈ ਆਪਣੀਆਂ ਖੁਸ਼ੀਆਂ ਤੋਂ ਦੂਰ ਜਾਣਾ। ਹੁਣ ਇਹ ਉਸੇ ਤਰ੍ਹਾਂ ਹੈ ਕਿ ਜਿੱਦਾਂ ਕੋਈ ਬੱਚਾ ਕਹੇ ਨਾ, ਬੜਾ ਹੋ ਕੇ ਮੈਂ ਪਾਇਲਟ ਬਣਨਾ, ਜਾਂ ਬੜਾ ਹੋ ਕੇ ਮੈਂ ਸਾਇੰਟਿਸਟ ਬਣਨਾ, ਜਾਂ ਬੜਾ ਹੋ ਕੇ ਮੈਂ ਕੋਈ ਅਫਸਰ ਬਣਨਾ ਹੈ, ਤਾਂ ਹੁਣ ਉਹ ਬੱਚਾ ਸਕੂਲ ਤੋਂ ਦੂਰ ਜਾਣਾ ਸ਼ੁਰੂ ਕਰ ਦੇਵੇ। ਹੁਣ ਜੇ ਸਕੂਲ ਤੋਂ ਦੂਰ ਗਿਆ ਤਾਂ ਇਹਦਾ ਮਤਲਬ ਆਪਣੀ ਉਹ ਕੁਰਸੀ ਤੋਂ ਵੀ, ਕਿਉਂਕਿ ਨਾ ਪੜ੍ਹੇਗਾ, ਨਾ ਡਿਗਰੀ ਲਏਗਾ, ਤਾਂ ਨਾ ਉੱਥੇ ਤੱਕ। ਸੋ ਇਹ ਪਹਿਲੀ ਸ਼ਰਤ ਹੈ ਭਾਈ ਕਿ ਜੇ ਤੂੰ ਕਿਸੇ ਅੱਛੀ ਡਿਗਰੀ ਨੂੰ ਆਪਣੇ ਅੱਛੀ ਕੁਰਸੀ ਤੇ ਬੈਠਣਾ ਚਾਹੁੰਦਾ ਤਾਂ ਉਹਦੇ ਵਾਸਤੇ ਸਕੂਲ ਜਾ ਕੇ ਪੜ੍ਹਨਾ ਬਹੁਤ ਹੀ, ਯਾਨੀ ਕਿ ਜਿੱਦਾਂ ਕੋਈ ਚੀਜ਼ਾਂ ਜੁੜੀਆਂ ਹੁੰਦੀਆਂ ਨੇ, ਇਹਨੂੰ ਲੈਣ ਵਾਸਤੇ ਆਹ ਕਰਨਾ। ਇਸੇ ਤਰ੍ਹਾਂ ਜੀਵਨ ਨੂੰ ਸਫਲ ਬਣਾਉਣ ਵਾਸਤੇ, ਜੀਵਨ ਦੇ ਅੰਦਰ ਸਕੂਨ, ਸ਼ਾਂਤੀ, ਖੁਸ਼ੀ ਦੇ ਵਾਸਤੇ ਉਹ ਕਹਿੰਦੇ ਸਭ ਤੋਂ ਪਹਿਲਾ ਸਟੈਪ ਹੀ ਹੈ ਸੰਤਾਂ ਦੇ ਨੇੜੇ ਜਾਣਾ, ਸਤਸੰਗ ਦੇ ਵਿੱਚ ਬੈਠਣਾ, ਜਿੱਥੇ ਸਾਨੂੰ ਅੱਛੇ ਵਿਚਾਰ ਮਿਲਣ। ਪਰ ਅਸੀਂ ਫਿਰ ਕਹਾਂਗੇ ਕਿ ਸਤਸੰਗ ਉਹੀ ਹੁੰਦਾ ਜਿੱਥੇ ਸਾਨੂੰ ਅੱਛੇ ਵਿਚਾਰ ਮਿਲਣ। ਇਹ ਤਾਂ ਬਹੁਤ ਜਗ੍ਹਾ ਬੰਦਾ ਕਹਿੰਦਾ ਤਾਂ ਸਤਸੰਗ ਦੇ, ਪਰ ਅੱਗੇ ਕੀ ਹੁੰਦਾ? ਅੱਗੇ ਸਿਰ ਘੁਮਾਏ ਜਾਂਦੇ ਆ, ਅੱਗੇ ਸਿਗਰਟਾਂ ਲਾਈਆਂ ਜਾਂਦੀਆਂ, ਅੱਗੇ ਚਿਲਮਾਂ ਪੀਤੀਆਂ ਜਾਂਦੀਆਂ, ਤਾਂ ਉਹਨੂੰ ਆਪਾਂ ਸਤਸੰਗ ਨਹੀਂ ਕਹਿੰਦੇ। ਇਹ ਫਿਰ ਗੱਲ ਕਹਾਂਗੇ, ਸਤਸੰਗ ਦਾ ਮਤਲਬ ਹੈ ਜਿੱਥੇ ਸਾਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਰੱਬ ਨਾਲ ਜੋੜਿਆ ਜਾਵੇ, ਪ੍ਰਭੂ ਨਾਲ ਜੋੜਿਆ ਜਾਵੇ। ਹਰ ਜਗ੍ਹਾ ਹੀ ਸਤਸੰਗ ਨਹੀਂ ਹੁੰਦਾ, ਸਮਝਦੇ ਹੋ ਕਿ ਨਹੀਂ? ਅਸੀਂ ਇਹ ਵੀ ਫਿਰ ਕਹਾਂਗੇ ਕਿ ਸਤਸੰਗ ਦਾ ਮਤਲਬ ਹੈ ਜਿੱਥੇ ਸਾਨੂੰ ਪਿਆਰ ਕਰਨਾ ਸਿਖਾਇਆ ਜਾਵੇ, ਏਕਤਾ ਦਾ ਸੰਦੇਸ਼ ਦਿੱਤਾ ਜਾਵੇ, ਇਨਸਾਨੀਅਤ ਦਾ ਸੰਦੇਸ਼ ਦਿੱਤਾ ਜਾਵੇ। ਜਿੱਥੇ ਸਾਨੂੰ ਸਿਰਫ ਇੱਕ ਧਰਮ ਦੇ ਬਾਰੇ ਕਿਹਾ ਜਾਵੇ, ਆਹੀ ਧਰਮ ਚੰਗਾ, ਬਾਕੀ ਸਾਰੇ, ਤਾਂ ਉੱਥੇ ਵੀ ਅਸੀਂ ਕਹਾਂਗੇ ਸਤਸੰਗ ਨਹੀਂ ਹੈ, ਕਿਉਂਕਿ ਸਤਸੰਗ ਦਾ ਮਤਲਬ ਹੈ ਜਿੱਥੇ ਸਾਨੂੰ ਸੱਤ ਦੇ ਨਾਲ, ਪ੍ਰਭੂ ਨਾਲ ਜੋੜਿਆ ਜਾਵੇ। ਨਹੀਂ ਤਾਂ ਕਈ ਜਗ੍ਹਾ ਤਾਂ ਬੈਠਕਾਂ ਹੁੰਦੀ ਹੈ ਸਿਰਫ ਆਪਣੀ ਗਿਣਤੀ, ਕਿ ਸਾਡੇ ਵੱਲ ਧਰਮ ਦੀ ਗਿਣਤੀ ਵਧਣੀ ਚਾਹੀਦੀ ਹੈ। ਉੱਥੇ ਉਹੀ ਬੈਠਕ ਹੁੰਦੀ ਹੈ। ਉੱਥੇ ਉਹਨਾਂ ਨੂੰ ਮਤਲਬ ਨਹੀਂ ਕਿ ਇੱਥੇ ਇਨਸਾਨੀਅਤ ਦਾ ਪਾਠ ਪੜ੍ਹਾਇਆ ਜਾਵੇ, ਇੱਥੇ ਇੱਕ ਦੂਜੇ ਨੂੰ ਜੁੜਨ ਦਾ ਪਾਠ ਪੜ੍ਹਾਇਆ ਜਾਵੇ, ਇੱਥੇ ਨਫ਼ਰਤਾਂ ਨੂੰ, ਵੈਰ ਵਿਰੋਧਤਾ ਨੂੰ ਖਤਮ ਕਰਕੇ ਇੱਥੇ ਸਭ ਨੂੰ ਇੱਕ ਰੰਗ ਵਿੱਚ ਰੰਗਿਆ ਜਾਵੇ। ਉਹਨੂੰ ਅਸੀਂ ਕਹਾਂਗੇ ਇਹ ਹੈ ਅਸਲੀ ਸਤਸੰਗ, ਜਿੱਥੇ ਸਿਮਰਨ ਦੇ ਨਾਲ ਜੋੜਿਆ ਜਾਵੇ, ਜਿੱਥੇ ਸਾਡੀ ਹਿੰਮਤ, ਹੌਸਲਾ, ਪਿਆਰ, ਵਿਸ਼ਵਾਸ ਵਧਾਇਆ ਜਾਵੇ। ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਕਈ ਜਗ੍ਹਾ ਇਦਾਂ ਵੀ ਹੁੰਦਾ ਕਿ ਆਹੀ ਬਸ ਧਰਮ ਅਪਣਾ ਲਓ, ਇਹੀ ਚੰਗਾ, ਬਾਕੀ ਤਾਂ ਕਿਸੇ ਮੂੰਹ ਵੀ ਨਾ ਦੇਖੋ, ਸ਼ਕਲ ਵੀ ਨਾ ਦੇਖੋ, ਕਿਸੇ ਘਰ ਦਾ ਖਾਓ ਵੀ ਨਾ, ਪੀਓ ਵੀ ਨਾ। ਤਾਂ ਬਈ ਇਦਾਂ ਦੀ ਚੀਜ਼ਾਂ ਤੋਂ ਸਾਨੂੰ ਬਚ ਕੇ ਹੀ ਰਹਿਣਾ ਚਾਹੀਦਾ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਸੋ ਕਬੀਰ ਸਾਹਿਬ ਨੇ ਕੀ ਕਿਹਾ ਚਾਰ ਚੀਜ਼ਾਂ ਬਾਰੇ ਕਿ ਕਿਸਮਤ ਵਾਲਿਆਂ ਨੂੰ ਮਿਲਦੀਆਂ ਹੈ? ਪਹਿਲੀ ਚੀਜ਼ ਕਿਹੜੀ ਕਹੀ ਉਹਨਾਂ ਨੇ? ਸਤ ਸੰਗਤ। ਕਹਿੰਦੇ ਸਤ ਸੰਗਤ, ਇਹਦੇ ਨਾਲ ਜੁੜ ਕੇ ਰਹਿ, ਜੀਵਨ 'ਚ ਖੁਸ਼ੀ ਆਏਗੀ। ਔਰ ਫਿਰ ਅਗਲੀ ਚੀਜ਼ ਕਿਹੜੀ ਕਹੀ ਹੈ? ਸਤ ਸੰਗਤ ਪ੍ਰਭੂ ਬੰਦਗੀ, ਕਿ ਰੱਬ ਦੀ ਬੰਦਗੀ, ਪ੍ਰਮਾਤਮਾ ਦਾ ਸਿਮਰਨ, ਇਹਦੇ ਨਾਲ ਵੀ ਕੀ ਕਰਨਾ ਹੈ? ਜੁੜ ਕੇ ਰਹਿਣਾ, ਇਹ ਤੋਂ ਦੂਰ ਨਹੀਂ ਜਾਣਾ। ਨਾ ਸਤ ਸੰਗਤ ਤੋਂ ਕਦੀ ਦੂਰ ਹੋ, ਨਾ ਪ੍ਰਭੂ ਦੇ ਸਿਮਰਨ ਤੋਂ। ਯਾਨੀ ਅੱਜ ਬਹੁਤ ਐਸੇ ਦੇਖੇ ਕਿ ਜ਼ਿੰਦਗੀ ਜੀ ਰਹੇ ਪਰ ਹਾਲੇ ਤੱਕ ਉਹਨਾਂ ਨੂੰ ਸਿਮਰਨ ਕਰਨ ਦਾ ਤਰੀਕਾ ਹੀ ਨਹੀਂ ਪਤਾ, ਨਾਮ ਦੇ ਨਾਲ ਜੁੜੇ ਹੀ ਨਹੀਂ ਹੈ, ਤੇ ਇਹਦਾ ਮਤਲਬ ਹਾਲੇ ਉਹ ਆਪਣੀ ਜ਼ਿੰਦਗੀ ਅਧੂਰੀ ਅਧੂਰੀ ਜੀ ਰਹੇ ਹੈ। ਕਿਉਂਕਿ ਜ਼ਿੰਦਗੀ ਦੇਣ ਵਾਲਾ ਜੋ ਦਾਤਾ ਹੈ ਨਾ, ਜਿੱਦਾਂ ਕਿਹਾ ਜਾਂਦਾ ਨਾ, ਬਿਨ ਨਾਮੇ ਸਭ ਨੀਚ ਜਾਤੀ ਬ੍ਰਿਸ਼ਟਾਂ ਕਾ ਕੀੜਾ ਹੋਏ। ਇੱਥੇ ਤੱਕ ਗੁਰੂਆਂ ਨੇ ਕਹਿ ਦਿੱਤਾ ਕਿ ਜੇ ਅਸੀਂ ਪ੍ਰਭੂ ਦਾ ਸਿਮਰਨ ਨਹੀਂ ਕਰਦੇ ਤਾਂ ਅਸੀਂ ਨੀਚਾਂ ਤੋਂ ਵੀ ਨੀਚ ਆ, ਕਿਉਂਕਿ ਨੀਚ ਕੋਈ ਜਾਤ ਪਾਤ ਨਾਲ ਨਹੀਂ ਹੁੰਦਾ ਕਿ ਇਹਦੀ ਜਾਤੀ ਨੀਚ ਤੇ ਨੀਚ, ਸਮਝਦੇ ਹੋ ਕਿ ਨਹੀਂ? ਬਲਕਿ ਕਹਿੰਦੇ ਨੀਚ ਹੁੰਦਾ ਇਨਸਾਨ ਆਪਣੀ ਕਰਨੀ ਦੇ ਨਾਲ। ਅਗਰ ਅਸੀਂ ਪ੍ਰਭੂ ਦਾ ਸਿਮਰਨ ਨਹੀਂ ਕਰਦੇ ਤਾਂ ਫਿਰ ਅਸੀਂ ਨੀਚ ਆ, ਤਾਂ ਅਗਰ ਪ੍ਰਭੂ ਦੇ ਨਾਮ ਨਾਲ ਜੁੜ ਗਏ ਆ ਤਾਂ ਫਿਰ ਮਤਲਬ ਨਹੀਂ ਕਿ ਅਸੀਂ ਕਿੱਥੇ ਜਨਮ ਲਿਆ ਹੈ, ਕਿਹੜੇ ਕੰਟਰੀ 'ਚ ਜਨਮ ਲਿਆ ਹੈ, ਕਿਹੜੇ ਜਾਤ ਵਿੱਚ ਜਨਮ ਲਿਆ ਹੈ। ਜਿਹੜਾ ਪ੍ਰਭੂ ਨਾਲ ਜੁੜ ਗਿਆ, ਤਾਂ ਜਿਹੜਾ ਉੱਚੇ ਨਾਲ ਜੁੜ ਗਿਆ ਫਿਰ ਉਹ ਆਪ ਵੀ, ਕਿਉਂਕਿ ਸਭ ਤੋਂ ਉੱਚਾ ਕੌਣ ਹੈ? ਉੱਚੇ ਉੱਪਰ ਉੱਚਾ ਨਾਮ। ਕਿਹਾ ਨਾ ਗੁਰੂਆਂ ਨੇ ਕਿ ਸਭ ਤੋਂ ਉੱਚਾ ਤਾਂ ਉਹ ਪ੍ਰਭੂ ਦਾ ਨਾਮ ਹੈ। ਤਾਂ ਜਦੋਂ ਉਹਦੇ ਨਾਲ ਜੁੜ ਜਾਂਦੇ ਆ ਤਾਂ ਸਾਡਾ ਰੁਤਬਾ ਵੀ ਉੱਚਾ ਹੁੰਦਾ। ਅੱਜ ਬੰਦਾ ਕਹਿੰਦਾ ਜੀ ਮੈਨੂੰ ਕਾਮਯਾਬੀ ਨਹੀਂ ਮਿਲ ਰਹੀ, ਮੈਂ ਉਚਾਈਆਂ ਤੇ ਕਿਉਂ ਨਹੀਂ ਜਾ ਰਿਹਾ? ਭਾਈ ਪੁੱਛ, ਉਚਾਈਆਂ ਤੇ ਰੱਬ ਦਾ ਨਾਮ ਲੈ ਕੇ ਜਾਂਦਾ ਕਿ ਨਾਮ ਨਾਲ ਜੁੜਿਆ? ਸਮਝਦੇ ਹੋ ਕਿ ਨਹੀਂ? ਪਤੰਗ ਨੂੰ ਉਚਾਈ ਤੇ ਜਾਣ ਵਾਸਤੇ ਡੋਰ ਨਾਲ ਜੁੜਨਾ ਪੈਂਦਾ ਹੈ। ਤਾਂ ਜੇ ਡੋਰ ਨਾਲ ਜੋੜੀਏ ਹੀ ਨਾ, ਕੱਲੀ ਪਤੰਗ ਨੂੰ ਇਦਾਂ ਤਾਂ ਛੱਡੀ ਜਾਈਏ, ਤਾਂ ਫਿਰ ਤਾਂ ਲੱਗੇਗੀ ਗਈ ਆ ਉੱਪਰ ਨੂੰ, ਪਰ ਨਾਲ ਹੀ ਕੁਝ ਸੈਕਿੰਡ ਵਿੱਚ ਹੀ ਥੱਲੇ ਵੀ। ਉਹ ਪ੍ਰਭੂ ਦੇ ਨਾਮ ਦੀ ਡੋਰ ਨੂੰ ਆਪਣੇ ਜੀਵਨ ਨਾਲ ਜੋੜਾਂਗੇ, ਉਹਦੇ ਨਾਮ ਦੀ ਡੋਰ ਨੂੰ ਪਕੜ ਕੇ ਰੱਖਾਂਗੇ, ਤਾਂ ਫੇਰ ਹੀ ਸਾਡੀ ਜ਼ਿੰਦਗੀ ਦੀ ਪਤੰਗ ਉਚਾਈਆਂ ਤੱਕ, ਫੇਰ ਹੀ ਇਹਨੂੰ ਕਾਮਯਾਬੀ ਮਿਲੇਗੀ। ਇਸ ਲਈ ਜ਼ਰੂਰੀ ਹੁੰਦਾ ਹੈ। ਇਸ ਲਈ ਕਬੀਰ ਸਾਹਿਬ ਨੇ ਕਿਹਾ ਸਤ ਸੰਗਤ ਪ੍ਰਭੂ ਬੰਦਗੀ। ਇਹ ਪ੍ਰਭੂ ਦੀ ਬੰਦਗੀ ਵੀ ਜ਼ਰੂਰੀ ਹੈ, ਆਪਣੇ ਰੱਬ ਨੂੰ ਯਾਦ ਕਰਨਾ ਵੀ ਜ਼ਰੂਰੀ ਹੈ, ਉਹਦਾ ਸਿਮਰਨ ਵੀ ਜ਼ਰੂਰੀ ਹੈ, ਤਾਂ ਸੰਤਾਂ ਦੀ ਸੰਗਤ ਵੀ। ਇਸ ਲਈ ਜਦੋਂ ਵੀ ਵਕਤ ਮਿਲੇ ਕੱਢ, ਟਾਈਮ ਕੱਢ ਕੇ ਬੈਠ। ਔਰ ਫਿਰ ਤੀਸਰੀ ਚੀਜ਼ ਕੀ ਕਹੀ? ਸੰਤ ਸੇਵਾ।
ਪਰ ਇੱਥੇ ਕਹਾਂਗੇ ਕਿ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਕਹਿੰਦੇ ਸੇਵਾ, ਯਾਨੀ ਅੱਛੀ ਜਗ੍ਹਾ ਸੇਵਾ। ਹੁਣ ਇੱਥੇ ਕਹਾਂਗੇ ਸੰਗਤ ਦੀ ਸੇਵਾ, ਜਾਂ ਬੰਦਾ ਇਹ ਨਾ ਸੋਚੇ ਸੰਤਾਂ ਦੀ, ਬਲਕਿ ਜਿਹੜਾ ਵੀ ਕੋਈ ਦੁਖੀ ਗਰੀਬ ਲੱਗਦਾ ਨਾ, ਉਹ ਕਹਿੰਦੇ ਉਹਦੀ ਸੇਵਾ ਕਰ ਲੈ। ਸੇਵਾ ਦਾ ਮਤਲਬ ਹੁੰਦਾ ਹੈ ਭੁੱਖਾ ਹੈ ਤਾਂ ਖਾਣਾ ਖਿਲਾ ਦੇ, ਪਿਆਸਾ ਹੈ ਤਾਂ ਪਾਣੀ ਦੇ ਦੇ, ਕਿਸੇ ਲੱਗਦਾ ਤਨ ਤੇ ਕੱਪੜਾ ਫਟਿਆ ਤਾਂ ਹੈਲਪ ਕਰ ਦੇ, ਭਾਈ ਲੈ ਕੱਪੜਾ ਪਾ ਲੈ। ਯਾਨੀ ਕਿਸੇ ਦੀ ਹੈਲਪ ਕਰਨਾ ਸੇਵਾ ਭਾਵ ਹੋਣਾ ਚਾਹੀਦਾ ਤੇਰੇ ਅੰਦਰ। ਤਾਂ ਜੇ ਬੰਦੇ ਨੂੰ, ਪਰ ਇੱਥੇ ਵੀ ਇਹ ਗੱਲ ਕਹਾਂਗੇ ਕਿ ਸੇਵਾ ਕਰਨ ਲੱਗੇ ਵੀ ਦੇਖੋ ਕਿ ਆਹ ਜਿਹਦੀ ਮੈਂ ਸੇਵਾ ਕਰ ਰਿਹਾ, ਹੋਰ ਨਾ ਤੁਹਾਡੇ ਕੋਲ ਪੈਸੇ ਲੈ ਕੇ ਠੇਕੇ ਤੇ ਜਾ ਕੇ ਸ਼ਰਾਬ ਹੀ ਪੀਵੇ ਉਹ, ਜਾਂ ਕਿਸੇ ਕਸਾਈ ਨੂੰ ਜਾ ਕੇ ਕਹੇ ਤੋਲ ਦੇ 2 ਕਿਲੋ ਮੁਰਗਾ, ਪੈਸੇ ਆ ਗਏ ਮੇਰੇ ਕੋਲ। ਸਮਝਦੇ ਹੋ ਕਿ ਨਹੀਂ? ਉਹ ਜਿੱਦਾਂ ਕਿਹਾ ਜਾਂਦਾ ਨਾ ਕਿ ਇੱਕ ਮੂਸਾ ਅਲੈਹਿ ਸਲਾਮ ਦੀ ਜ਼ਿੰਦਗੀ ਦਾ ਬੜਾ ਪਿਆਰਾ ਵਾਕਿਆ ਹੈ ਇਹ, ਕਿ ਮੂਸਾ ਜਾ ਰਹੇ ਸੀ ਤੇ ਇੱਕ ਮੰਗਤੇ ਨੇ ਮੰਗਿਆ ਕਿ ਮਹਾਰਾਜ, ਮੈਂ ਬੜਾ ਭੁੱਖਾ ਆ, ਕੁਛ ਖਾਣ ਨੂੰ ਦੇ ਦਿਓ। ਤਾਂ ਮੂਸਾ ਨੇ ਜੇਬ ਚੋਂ ਥੋੜ੍ਹੇ ਸਿੱਕੇ ਕੱਢੇ, ਉਹਨੂੰ ਦੇ ਦਿੱਤੇ, ਲੈ, ਲੈ ਲਾ। ਇੱਧਰ ਰਾਤ ਹੋਈ, ਮੂਸਾ ਜਦੋਂ ਬੰਦਗੀ ਤੇ ਬੈਠੇ ਤਾਂ ਕਹਿੰਦੇ ਰੱਬ ਨਾਲ ਤਾਰ ਨਹੀਂ ਜੁੜ ਰਹੀ ਸੀ। ਤਾਂ ਅੱਜ ਪੁੱਛਿਆ ਗਿਆ, ਯਾਰ ਰੱਬਾ, ਤਾਰ ਕਿਉਂ ਨਹੀਂ ਜੁੜ ਰਹੀ? ਅੱਗੇ ਤਾਂ ਬਹਿੰਦੇ ਹੀ ਤਾਰ ਜੁੜ ਜਾਂਦੀ, ਅੱਜ ਕੀ ਗੱਲ ਹੈ? ਉਹ ਕਹਿੰਦੇ ਅੱਜ ਇੱਕ ਗੁਨਾਹ ਕਰ ਲਿਆ ਤੂੰ। ਮੂਸਾ ਕਹਿੰਦਾ, ਇਹ ਕਿਹੜਾ ਗੁਨਾਹ ਹੋ ਗਿਆ ਮੇਰੇ ਤੋਂ? ਉਹ ਕਹਿੰਦੇ ਅੱਜ ਉਹਨੂੰ ਪੈਸਾ ਦਿੱਤਾ, ਉਹ ਪੈਸਾ ਲੈ ਕੇ ਤੇਰਾ ਗਿਆ ਕਸਾਈ ਖਾਨੇ, ਮੁਰਗਾ ਲਿਆ, ਅਗਰ ਤੂੰ ਪੈਸਾ ਨਾ ਦਿੰਦਾ ਤਾਂ ਦੋ ਮੁਰਗਿਆਂ ਦੀ ਜਾਨ ਬਚ ਜਾਣੀ ਸੀ। ਹੁਣ ਇੱਥੇ ਕੀ ਦੱਸਣਾ ਚਾਹੁੰਦੇ ਆ? ਆਹ ਜਿਹੜੇ ਕਹਿੰਦੇ ਨਾ ਰੱਬ ਦੇ ਨਾਂ ਤੇ ਕੁਰਬਾਨੀਆਂ ਦੇਣੀਆਂ, ਉਹ ਰੱਬ ਕੁਰਬਾਨੀਆਂ ਇਦਾਂ ਨਹੀਂ ਮੰਗਦਾ ਕਿ ਜਾਨਵਰ ਵੱਢ ਉਹਦੇ ਨਾਂ ਤੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਾਨਵਰ, ਪਸ਼ੂ, ਪੰਛੀ ਵੀ ਉਹਦੇ ਬੱਚੇ ਐ। ਉਹ ਰੱਬ ਇਦਾਂ ਖੁਸ਼ ਨਹੀਂ ਹੋਏ ਕਿਸੇ ਬੱਕਰੇ ਨੂੰ ਵੱਢ ਦਿਓ ਜਾਂ ਕਿਸੇ ਮੁਰਗੇ ਨੂੰ ਵੱਢ ਦਿਓ ਰੱਬ ਦੇ ਨਾਂ ਤੇ। ਨਹੀਂ, ਰੱਬ ਖੁਸ਼ ਹੁੰਦਾ ਕਿ ਅਗਰ ਵੱਢਣਾ ਹੀ ਹੈ ਤਾਂ ਆਪਣੇ ਅੰਦਰ ਦੀਆਂ ਬੁਰਾਈਆਂ ਦੀ ਕੁਰਬਾਨੀ ਦੇ। ਆਹ ਜਿਹੜਾ ਤੇਰਾ ਹੰਕਾਰ ਹੈ ਨਾ ਅੰਦਰ, ਇਹਨੂੰ ਕੁਰਬਾਨ ਕਰ, ਕਿ ਮੇਰੇ ਨਾਂ ਤੇ ਕੁਰਬਾਨ ਕਰ ਕਿ ਅੱਜ ਤੋਂ ਦੇ ਦਿੱਤੀ ਹੰਕਾਰ ਦੀ ਕੁਰਬਾਨੀ ਰੱਬ ਦੇ ਨਾਂ ਤੇ, ਹੁਣ ਮੈਂ ਦੁਬਾਰਾ ਹੰਕਾਰ, ਅੱਜ ਤੋਂ ਮੈਂ ਦੇ ਦਿੱਤੀ ਕ੍ਰੋਧ ਦੀ ਕੁਰਬਾਨੀ ਆਪਣੇ ਰੱਬ ਦੇ ਨਾਂ ਤੇ, ਅੱਜ ਤੋਂ ਕ੍ਰੋਧ, ਕਿਉਂ ਕੁਰਬਾਨੀ ਦਾ ਮਤਲਬ ਗਿਆ। ਸਮਝਦੇ ਹੋ ਕਿ ਨਹੀਂ? ਪਰ ਅੱਜ ਬੰਦਾ ਕੀ ਹੈ, ਬੱਕਰੇ ਵੱਢੀ ਜਾਂਦਾ ਤਾਂ ਆਪਣੇ ਆਪ ਨੂੰ ਫਿਰ ਹੰਕਾਰ ਨਾਲ, ਹੰਕਾਰ ਵਧੀ ਜਾਂਦਾ, ਮੈਂ ਰੱਬ ਦੇ ਨਾਂ ਤੇ 10 ਬੱਕਰੇ ਵੱਢੇ, ਮੈਂ ਹੋਰ ਵਧ ਗਈ, ਮੈਂ ਰੱਬ ਦੇ ਨਾਂ ਤੇ ਆਹ ਕੀਤਾ, ਮੈਂ ਰੱਬ ਦੇ ਨਾਂ ਤੇ ਇੰਨਾ ਪਾਠ ਕੀਤਾ, ਮੈਂ ਰੱਬ ਦੇ ਨਾਂ ਤੇ ਇੰਨਾ ਉਹ ਕੀਤਾ। ਉਹ ਜਿਹੜੀ ਚੀਜ਼ ਸਾਡੀ ਹਉਮੈ ਨੂੰ ਵਧਾਵੇ ਨਾ, ਉਹ ਚੀਜ਼ ਸਾਨੂੰ ਰੱਬ ਨਾਲ ਕਦੀ, ਸਾਨੂੰ ਰੱਬ ਨਾਲ ਉਹੀ ਚੀਜ਼ ਜੋੜ ਸਕਦੀ ਜਿਹੜੀ ਸਾਡੀ ਹਉਮੈ ਨੂੰ ਘਟਾਵੇ। ਤਾਂ ਹੀ ਕਹਿੰਦੇ ਗੁਰੂ ਦੀ ਸੇਵਾ, ਸੰਤਾਂ ਦੀ ਸੇਵਾ ਕਰਨਾ ਕੀ ਹੈ? ਸਾਡੀ ਹਉਮੈ। ਗੁਰੂ ਘਰ 'ਚ ਜਾ ਕੇ ਕਿਹਾ ਜਾਂਦਾ, ਗੁਰੂ ਘਰ ਦੀ ਸੇਵਾ ਕਰ, ਜੋੜਿਆਂ ਦੀ ਸੇਵਾ ਕਰ, ਲੰਗਰ ਦੀ ਸੇਵਾ ਕਰ, ਕਿਉਂਕਿ ਸੇਵਾ ਕਰਨ ਨਾਲ ਸਾਡਾ ਹੰਕਾਰ ਜਿਹੜਾ ਹੈ ਨਾ, ਘਟਦਾ ਹੈ। ਜਦੋਂ ਆਪਾਂ ਝਾੜੂ ਲਾਉਂਦੇ, ਸਾਡਾ ਹੰਕਾਰ ਘਟਦਾ ਹੈ। ਜਦੋਂ ਜੋੜਾ ਘਰ 'ਚ ਸੇਵਾ ਕਰਦੇ, ਸਾਡਾ ਹੰਕਾਰ, ਉਹ ਜਿਹੜੀ ਚੀਜ਼ ਸਾਡੇ ਹੰਕਾਰ ਨੂੰ ਘਟਾਵੇ, ਉਹ ਸਾਨੂੰ ਉਚਾਈ ਉੱਤੇ ਲੈ ਕੇ ਜਾਂਦੀ ਹੈ। ਤਾਂ ਹੀ ਕਹਿੰਦੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤਾਂ ਜਿਹੜੀ ਚੀਜ਼ ਕਰਨਾ, ਤਾਂ ਜੇ ਸੇਵਾ ਕਰਦੇ ਹੋਏ ਸਾਡਾ ਹੰਕਾਰ ਹੀ, ਮੈਂ ਤੈਨੂੰ ਪਤਾ ਸੇਵਾ 2 ਘੰਟੇ ਹੋ ਗਏ ਮੈਨੂੰ ਝਾੜੂ ਫੇਰਦੇ ਨੂੰ, ਮੇਰੇ ਵਰਗਾ ਸੇਵਾਦਾਰ ਕਿਹੜਾ ਹੋਣਾ? ਉਹ ਭਾਈ ਰਹਿਣ ਦੇ, ਫਿਰ ਤੇਰਾ 2 ਘੰਟੇ ਝਾੜੂ ਫੇਰਨ ਦਾ ਕੰਮ ਬੇਕਾਰ ਹੀ ਹੈ। ਕਿਉਂਕਿ ਜਦੋਂ ਮੈਂ ਵੱਧ ਗਈ ਨਾ ਜਿਹੜੀ ਚੀਜ਼ ਨਾਲ, ਉਹ ਚੀਜ਼ ਫਿਰ ਜ਼ਹਿਰ ਹੈ।
ਸਮਝਦੇ ਹੋ ਕਿ ਨਹੀਂ? ਇਹ ਲਈ ਜੋ ਕਰੋ, ਸ਼ੁਕਰ ਕਰਕੇ ਕਰੋ। ਜੇ ਸੇਵਾ ਵੀ ਕਰੋ ਨਾ, ਤਾਂ ਇਹ ਨਾ ਕਹੋ ਮੈਂ ਕੀਤੀ, ਸ਼ੁਕਰ ਹੈ ਮੇਰੇ ਮਾਲਿਕ ਮੈਨੂੰ ਇਹ ਮੌਕਾ ਦਿੱਤਾ, ਨਹੀਂ ਤਾਂ ਮੇਰੇ ਵਰਗੇ ਤਾਂ ਕਰੋੜਾਂ ਹੀ ਦੁਨੀਆ ਤੇ ਹੈ। ਜੇ ਅੱਜ ਸਤਸੰਗ 'ਚ ਵੀ ਬੈਠੇ ਹੋ, ਸ਼ੁਕਰ ਕਰੀਏ, ਸ਼ੁਕਰ ਹੈ ਮੇਰੇ ਮਾਲਿਕ ਅੱਜ ਮੌਕਾ ਮਿਲਿਆ ਸਾਨੂੰ। ਇਹ ਨਹੀਂ ਮੈਂ ਆਇਆ, ਸਾਡਾ ਹੰਕਾਰ ਵੱਧ ਜਾਵੇ, ਤਾਂ ਫਿਰ ਆਉਣ ਦਾ ਮਕਸਦ ਅਧੂਰਾ ਜਿਹਾ ਹੋ ਗਿਆ, ਫਿਰ ਤਾਂ ਅਸੀਂ ਰੱਬ ਤੋਂ ਦੂਰ ਹੋ ਗਏ। ਸ਼ੁਕਰ ਹੈ, ਸ਼ੁਕਰ ਉਹਦਾ ਕਰੀਏ, ਹਰ ਹਾਲਤ ਵਿੱਚ ਉਹਦਾ ਸ਼ੁਕਰ ਕਰੀਏ। ਔਰ ਇਹ ਗੱਲ ਪੱਕੀ ਹੈ, ਜਿੰਨਾ ਅਸੀਂ ਸ਼ੁਕਰ ਕਰਦੇ, ਰੱਬ ਦੇ ਨੇੜੇ ਵੀ ਹੁੰਦੇ ਔਰ ਸਾਡੇ ਰੁਤਬੇ ਵੀ ਉਨੇ ਹੀ ਉੱਚੇ ਹੁੰਦੇ, ਬੁਲੰਦ ਹੁੰਦੇ। ਸਮਝਦੇ ਹੋ? ਪਰ ਇੱਥੇ ਬੰਦਾ ਕੀ ਹੈ, ਬੰਦਾ ਥੋੜ੍ਹਾ ਜਿਹਾ ਕਰਕੇ ਹੰਕਾਰ ਇਦਾਂ ਕਰਦਾ ਹੈ ਕਿ ਮੈਂ ਕਰਤਾ ਇਹ, ਮੈਂ ਇੰਨੀ ਦਾਨ ਕੀਤਾ ਰੱਬ ਦੇ ਨਾਂ ਤੇ। ਉਹ ਦੇਣ ਵਾਲਾ ਤਾਂ ਉਹੀ ਹੈ ਨਾ, ਉਹ ਹੁਣ ਤੇਰੇ ਕੋਲ ਖੋਹ ਲਵੇ ਤਾਂ ਤੂੰ ਤਾਂ ਫਿਰ ਇੱਕ ਪੈਸੇ ਪੈਸੇ ਨੂੰ ਖੁਦ ਮੁਹਤਾਜ ਹੋ ਜਾਵੇਂ। ਦੇਣ ਵਾਲਾ ਉਹ ਹੈ, ਸ਼ੁਕਰ ਉਹਦਾ ਕਰਕੇ ਮੈਨੂੰ ਉਹਨੇ ਸੁਮੱਤ ਦਿੱਤੀ ਕਿ ਮੈਂ ਨੇਕ ਪਾਸੇ, ਕਿਉਂਕਿ ਨੇਕ ਪਾਸੇ ਲਾਣ 'ਚ ਬਰਕਤ ਵੀ ਆਉਂਦੀ ਹੈ, ਖੁਸ਼ੀਆਂ ਵੀ ਆਉਂਦੀਆਂ ਹੈ। ਇਸ ਲਈ ਕਹਿੰਦੇ ਹੈ ਕਿ ਕਬੀਰ ਸਾਹਿਬ ਨੇ ਕਿਹਾ ਤੀਸਰੀ ਚੀਜ਼ ਹੈ ਸੰਤ ਸੇਵਾ ਔਰ ਚੌਥੀ ਚੀਜ਼ ਹੈ ਬੈਰਾਗ। ਬੈਰਾਗ ਦਾ ਮਤਲਬ ਪਤਾ ਕੀ ਹੁੰਦਾ ਹੈ? ਇੱਕ ਹੁੰਦੀ ਬਿਰਹਾ ਤੜਫ, ਇੱਕ ਹੁੰਦਾ ਬੈਰਾਗ। ਬੈਰਾਗ ਦਾ ਮਤਲਬ ਹੁੰਦਾ ਹੈ ਕਿ ਚੀਜ਼ ਦੇ ਕੋਲ ਹਾਂ, ਪਰ ਮੇਰੀ ਨਹੀਂ ਹੈ, ਮੋਹ ਨਹੀਂ ਹੈ ਉਹਦੇ ਨਾਲ। ਸਮਝਦੇ ਹੋ ਕਿ ਨਹੀਂ? ਜਿੱਦਾਂ ਹੁਣ ਫਰਜ਼ ਕਰੋ ਅੱਜ ਬੰਦਾ ਕੀ ਹੈ, ਚੀਜ਼ਾਂ ਉਹਦੇ ਕੋਲ ਹੁੰਦੀਆਂ, ਨਾਲ ਇਦਾਂ ਮੋਹ ਹੁੰਦਾ ਕਿ ਚੀਜ਼ ਨੂੰ ਕੁਛ ਹੋਇਆ ਬੰਦਾ ਰੋਣਾ ਸ਼ੁਰੂ ਕਰ ਦਿੰਦਾ, ਬੰਦਾ ਮਰਨ ਮਰਨ ਨੂੰ ਹੋ ਜਾਂਦਾ, ਮੈਂ ਮਰ ਜਾਣਾ ਨਾ ਮਿਲੀ ਤਾਂ ਉਹ। ਉਹ ਭਾਈ ਤੇਰੀ ਜ਼ਿੰਦਗੀ ਚੀਜ਼ਾਂ ਤੋਂ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਇੱਕ ਉਦਾਹਰਨ ਦੇਣ ਲੱਗੇ, ਤੁਹਾਡੇ ਹੱਥ 'ਚ ਸੋਨੇ ਦੀ ਅੰਗੂਠੀ ਹੈ, ਅੰਗੂਠੀ ਹੈ, ਠੀਕ ਹੈ, ਜਦ ਤੱਕ ਹੈ ਪਾਈ ਹੈ, ਸ਼ੌਕ ਹੈ, ਪਾਇਆ, ਠੀਕ ਹੈ, ਪਰ ਜੇ ਕੱਲ੍ਹ ਨੂੰ ਗਵਾਚ ਜਾਵੇ ਉਹ, ਤਾਂ ਹੁਣ ਬੰਦਾ ਰੋਣਾ, ਹਾਏ ਮੇਰੀ ਤੋਲੇ ਦੀ ਅੰਗੂਠੀ ਗਵਾਚ ਗਈ, ਮੇਰਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਹੁਣ ਰੋ ਰੋ ਕੇ ਬੰਦਾ ਆਪਣੀ ਸਿਹਤ ਨੂੰ ਹੀ, ਉਹ ਇਦਾਂ। ਬੈਰਾਗ ਦਾ ਮਤਲਬ ਕੀ ਹੁੰਦਾ? ਅੱਜ ਹੈ, ਸ਼ੁਕਰ ਹੈ, ਕੱਲ੍ਹ ਨੂੰ ਗਿਰ ਵੀ ਗਈ, ਨਹੀਂ ਲੱਭਦੀ, ਲੱਭਣ ਦੀ ਕੋਸ਼ਿਸ਼ ਕਰਾਂਗੇ, ਮਿਲ ਗਈ ਠੀਕ ਹੈ, ਨਹੀਂ ਮਿਲੀ ਤਾਂ ਵੀ ਠੀਕ ਹੈ। ਜ਼ਿੰਦਗੀ ਨੂੰ ਖਰਾਬ ਕਿਉਂ ਕਰਨਾ? ਜ਼ਿੰਦਗੀ 'ਚ ਟੈਨਸ਼ਨ ਕਿਉਂ ਲੈਣੀ? ਆਪਣੀ ਸਿਹਤ ਨੂੰ ਖਰਾਬ ਕਿਉਂ ਕਰਨਾ? ਰੋਣਾ ਕਿਉਂ ਹੈ? ਕਿਉਂਕਿ ਇਹ ਚੀਜ਼ ਨਾਲੋਂ ਮੇਰੀ ਖੁਸ਼ੀ ਜ਼ਿਆਦਾ, ਇਹਨੂੰ ਕਹਿੰਦੇ ਬੈਰਾਗ। ਚੀਜ਼ਾਂ 'ਚ ਰਵੋ, ਪਰ ਚੀਜ਼ਾਂ ਦੇ ਨਾਲ ਇੰਨਾ ਮੋਹ ਨਾ ਕਰੋ ਕਿ ਇਹ ਤੋਂ ਬਿਨਾਂ ਮੈਂ ਮਰ ਹੀ ਜਾਣਾ ਹੈ। ਇਹ ਚੀਜ਼ਾਂ ਮੇਰੀ ਜ਼ਿੰਦਗੀ ਨਹੀਂ ਹੈ, ਚੀਜ਼ਾਂ ਸਿਰਫ ਇੱਕ ਸਹੂਲਤ ਹੈ, ਜ਼ਿੰਦਗੀ ਤਾਂ ਮੇਰੀ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਕੀਮਤੀ ਹੈ। ਹੁਣ ਇਹ ਸਮਝ ਲਓ ਕਿ ਇੱਕ ਪਾਸੇ ਹੀਰਾ ਹੈ, ਇੱਕ ਪਾਸੇ ਬੰਦਾ ਕਹਿੰਦਾ ਅੰਗੂਠੀ ਹੈ। ਹੁਣ ਅੰਗੂਠੀ ਚਲੀ ਗਈ ਔਰ ਉਹਦੇ ਪਿੱਛੇ ਬੰਦਾ ਹੀਰੇ ਨੂੰ ਵੀ ਗੁਆਵੇ, ਉਹ ਮੂਰਖਤਾ ਹੈ। ਹੁਣ ਅਸੀਂ ਇਹ ਕਿਉਂ ਕਹਿ ਰਹੇ ਕਿ ਤੁਹਾਡੀ ਸਿਹਤ ਹੀਰੇ ਦੀ ਤਰ੍ਹਾਂ ਹੈ, ਚੀਜ਼ ਦਾ ਨੁਕਸਾਨ ਹੋ ਜਾਵੇ ਤਾਂ ਕੋਈ ਗੱਲ ਨਹੀਂ, ਪਰ ਇਹ ਹੀਰਾ ਮੈਂ ਸੰਭਾਲਣਾ ਹੈ ਭਾਈ, ਇਹ ਸਿਹਤ ਰੂਪੀ ਹੀਰਾ, ਤੰਦਰੁਸਤੀ ਰੂਪੀ ਹੀਰਾ, ਇਹਨੂੰ ਮੈਂ ਕੁਝ ਨਹੀਂ ਹੋਣ ਦੇਣਾ, ਕਿਉਂਕਿ ਜਿਹੜੀ ਚੀਜ਼ ਮੈਂ ਸੰਭਾਲ ਸਕਦਾ ਉਹਨੂੰ ਤਾਂ ਮੈਂ, ਸਮਝਦੇ ਹੋ? ਬੈਰਾਗ ਦਾ ਮਤਲਬ ਇਹੀ ਹੁੰਦਾ ਕਿ ਚੀਜ਼ਾਂ 'ਚ ਰਹਿਣਾ ਹੈ ਪਰ ਉਹਦੇ ਨਾਲ ਮੋਹ 'ਚ ਨਹੀਂ ਫਸਣਾ। ਸਮਝਦੇ ਹੋ ਕਿ ਨਹੀਂ? ਹੁਣ ਇੱਕ ਵਾਰ ਹੁੰਦਾ ਨਾ ਬੰਦਾ ਘਰ, ਫਰਜ਼ ਕਰੋ, ਜਿੱਦਾਂ ਇੱਕ ਕਹਾਣੀ ਦੱਸੀ ਦੀ ਹੈ ਕਿ ਦੋ ਪਰਿਵਾਰ ਘਰੋਂ ਬਾਹਰ ਕਿਤੇ ਫੰਕਸ਼ਨ ਤੇ ਗਏ, ਗੁਆਂਢ 'ਚ ਹੀ ਸੀ। ਜਦੋਂ ਗਏ ਤਾਂ ਪਿੱਛੋਂ ਭੁਚਾਲ ਬੜੇ ਜ਼ੋਰਾਂ ਦਾ ਆ ਗਿਆ। ਇੰਨੇ ਜ਼ੋਰਾਂ ਦਾ ਭੁਚਾਲ ਆ ਗਿਆ ਕਿ ਦੋਨਾਂ ਦੇ ਮਕਾਨ ਗਿਰ ਗਏ। ਜਦੋਂ ਫੰਕਸ਼ਨ ਤੋਂ ਤੜਕੇ ਤੜਕੇ ਵਾਪਸ ਆਏ, ਦੋਨਾਂ ਨੇ ਆਪਣੀਆਂ ਗੱਡੀਆਂ ਰੋਕੀਆਂ, ਉਹਦੀ ਫੈਮਿਲੀ ਵੀ ਉਤਰੀ, ਉਹਦੀ ਫੈਮਿਲੀ ਵੀ ਉਤਰੀ। ਇੱਕ ਫੈਮਿਲੀ ਨੇ ਦੇਖਿਆ ਘਰ ਗਿਰਿਆ, ਨਾਲ ਹੀ ਧਾਹਾਂ ਮਾਰ ਮਾਰ ਕੇ ਰੋਣ ਲੱਗ ਗਏ।
ਘਰ ਵਾਲੇ ਨੂੰ ਤਾਂ ਹਾਰਟ ਅਟੈਕ ਹੀ ਹੋ ਗਿਆ, ਫੜ ਕੇ ਦਿਲ ਨੂੰ ਪੈ ਗਿਆ, ਹਾਏ ਮੇਰਾ ਘਰ ਗਿਆ, ਮਰ ਗਏ, ਕੀ ਕਰਾਂਗੇ, ਕਿੱਥੇ ਰਵਾਂਗੇ? ਤਾਂ ਦੂਜਾ ਪਰਿਵਾਰ ਹੱਥ ਜੋੜ ਕੇ ਸ਼ੁਕਰ ਕਰ ਰਿਹਾ, ਸ਼ੁਕਰ, ਸ਼ੁਕਰ ਹੈ ਰੱਬਾ, ਸ਼ੁਕਰ ਹੈ। ਉਹ ਦੇਖਣ ਵਾਲੇ ਨੇ ਦੇਖਿਆ, ਘਰ ਦੋਨਾਂ ਦੇ ਤਕਰੀਬਨ ਤਕਰੀਬਨ ਇੱਕੋ ਜਿਹੇ ਸੀਗੇ, ਵੈਲਿਊ ਉਨੀ ਕੁ ਹੀ ਸੀ। ਇੱਕ ਦਿਲ ਫੜ ਕੇ ਬੈਠੇ ਰੋ ਰਹੇ ਆ, ਇੱਕ ਹੱਥ ਜੋੜ ਕੇ ਖੜੇ ਆ। ਪੁੱਛਿਆ, ਆਹ ਰੋ ਰਹੇ ਆ, ਸਮਝ ਆਂਦੀ ਹੈ ਕਿ ਮਕਾਨ ਗਿਰ ਗਿਆ, ਸਭ ਕੁਝ ਚਲਾ ਗਿਆ, ਹੁਣ ਫਿਕਰ ਹੈ ਰਵਾਂਗੇ ਕਿੱਥੇ, ਜਾਵਾਂਗੇ ਕਿੱਥੇ, ਰੋ ਰਹੇ ਆ, ਸਮਝ ਆਂਦੀ ਹੈ, ਪਰ ਇਹ ਹੱਥ ਜੋੜ ਕੇ ਸ਼ੁਕਰ ਕਿਉਂ ਕਰ ਰਹੇ ਆ? ਪੁੱਛਿਆ, ਭਾਈ ਤੁਸੀਂ ਸ਼ੁਕਰ ਕਿਉਂ ਕਰ ਰਹੇ ਹੋ? ਮਕਾਨ ਤੁਹਾਡਾ ਗਿਰਿਆ, ਨੁਕਸਾਨ ਤੁਹਾਡਾ ਹੋਇਆ। ਉਹ ਕਹਿੰਦੇ ਸ਼ੁਕਰ ਇਸ ਲਈ ਕਰ ਰਹੇ ਕਿ ਸ਼ੁਕਰ ਹੈ ਰੱਬਾ, ਅਸੀਂ ਘਰ ਦੇ ਵਿੱਚ ਹੈ ਨਹੀਂ ਸੀ। ਜੇ ਅਸੀਂ ਘਰ 'ਚ ਹੁੰਦੇ, ਸੁੱਤੇ ਹੁੰਦੇ, ਭੁਚਾਲ ਆ ਜਾਂਦਾ, ਸਾਰੇ ਦਬ ਕੇ ਮਰ ਜਾਂਦੇ, ਫਿਰ ਅਸੀਂ ਕੀ ਕਰ ਲੈਣਾ ਸੀ? ਸ਼ੁਕਰ ਹੈ ਮੇਰੇ ਮਾਲਿਕ, ਸ਼ੁਕਰ ਹੈ ਤੇਰਾ, ਘਰ ਬੇਸ਼ੱਕ ਗਿਰ ਗਿਆ, ਸਾਡੀ ਜਾਨ ਸਲਾਮਤ ਹੈ ਨਾ, ਜਾਨ ਸਲਾਮਤ ਹੈ, ਦੁਬਾਰਾ ਖੜਾ ਕਰ ਲਵਾਂਗੇ। ਜਾਨ ਹੈ ਤਾਂ ਜਹਾਨ ਹੈ। ਅੱਜ ਕੰਮ ਬੰਦ ਹੋ ਗਿਆ, ਕਾਹਦੀ ਟੈਨਸ਼ਨ, ਜ਼ਿੰਦਗੀ ਹੈ, ਕੋਸ਼ਿਸ਼ ਕਰਾਂਗੇ ਕੋਈ ਹੋਰ ਕਰ ਲਵਾਂਗੇ, ਉਹ 'ਚ ਦੁਬਾਰਾ ਕਰਾਂਗੇ, ਜ਼ੀਰੋ ਤੋਂ ਦੁਬਾਰਾ ਹੀਰੋ ਬਣ ਜਾਵਾਂਗੇ। ਕਿਉਂਕਿ ਜਦ ਵੀ ਸ਼ੁਰੂਆਤ ਹੁੰਦੀ ਹੈ, ਇੱਕ ਛੋਟਾ ਜਿਹਾ ਬੀਜ ਵੀ ਬ੍ਰਿਕਸ਼ ਬਣਦਾ ਨਾ, ਪਹਿਲਾਂ ਬੀਜ ਹੀ ਹੁੰਦਾ ਨਿੱਕਾ ਜਿਹਾ, ਜ਼ੀਰੋ ਹੀ ਹੁੰਦਾ ਹੈ। ਸੋ ਜ਼ਿੰਦਗੀ 'ਚ ਕਦੀ ਨਿਰਾਸ਼ ਨਾ ਹੋਵੋ, ਉਦਾਸ ਨਾ ਹੋਵੋ, ਜਾਨ ਨੂੰ ਪਹਿਲਾਂ ਸਲਾਮਤ ਰੱਖੋ। ਪਰ ਇਹ ਦੇਖਿਆ ਬੰਦਾ ਕੰਮ ਜਾਂਦਾ ਤਾਂ ਬੰਦਾ ਇੰਨਾ ਰੋਂਦਾ ਹੈ, ਇੰਨਾ ਟੈਨਸ਼ਨ ਲੈਂਦਾ, ਰੋਟੀ ਛੱਡ ਦਿੰਦਾ, ਨੀਂਦ ਸੋਣਾ ਭੁੱਲ ਜਾਂਦਾ ਕਿ ਬੰਦਾ ਆਪਣੇ ਆਪ ਨੂੰ ਰੋਗੀ ਬਣਾ ਕੇ ਬੈੱਡ ਤੇ ਲੇਟ ਜਾਂਦਾ ਹੈ। ਉਹ ਜੇ ਆਪ ਹੀ ਬੈੱਡ ਤੇ ਲੇਟ ਗਏ ਤਾਂ ਦੁਬਾਰਾ ਅਵਸਰ ਕਿੱਥੇ ਹੈ ਸਾਡੇ ਕੋਲ ਉੱਠਣ ਦਾ? ਸਮਝ ਆ ਰਹੀ ਕਿ ਨਹੀਂ? ਸੋ ਦੱਸਣਾ ਕੀ ਚਾਹੁੰਦੇ, ਬੈਰਾਗ ਦਾ ਮਤਲਬ ਹੁੰਦਾ ਹੈ ਕਿ ਚੀਜ਼ ਵਿੱਚ ਰਵੋ ਪਰ ਉਹਦੇ ਮੋਹ 'ਚ ਨਾ ਰਵੋ। ਚੀਜ਼ ਦਾ ਇਸਤੇਮਾਲ ਕਰੋ ਜਦ ਤੱਕ ਹੈ, ਕਰ ਰਹੇ ਹਾਂ, ਜੇ ਕੱਲ੍ਹ ਨੂੰ ਇਹਨੂੰ ਕੁਝ ਹੋ ਵੀ ਗਿਆ, ਇਹ ਨਹੀਂ ਕਿ ਇਹ ਤੋਂ ਬਿਨਾਂ ਮਰ ਜਾਣਾ ਮੈਂ, ਦੁਬਾਰਾ ਹੋਰ ਕਰ ਲਵਾਂਗੇ। ਸਮਝਦੇ ਹੋ ਕਿ ਨਹੀਂ? ਅੱਜ ਗੱਡੀ ਹੈ ਠੀਕ ਹੈ, ਕੱਲ੍ਹ ਨੂੰ ਗੱਡੀ ਦਾ ਕੋਈ ਨੁਕਸਾਨ ਹੋ ਗਿਆ, ਕੋਈ ਐਕਸੀਡੈਂਟ, ਕੀ ਪਰਵਾਹ ਹੈ, ਕੋਈ ਗੱਲ ਨਹੀਂ। ਪਹਿਲਾਂ ਹੀ ਮੋਟਰਸਾਈਕਲ ਤੇ, ਹੁਣ ਮੋਟਰਸਾਈਕਲ ਕੁਛ ਚਲਾ ਲਾਂਗੇ, ਮਿਹਨਤ ਕਰਾਂਗੇ, ਦੁਬਾਰਾ ਫੇਰ ਖਰੀਦ ਲਵਾਂਗੇ। ਜ਼ਿੰਦਗੀ ਸਲਾਮਤ ਚਾਹੀਦੀ ਹੈ। ਔਰ ਜੇ ਗੱਡੀ ਇਹਦਾ ਐਕਸੀਡੈਂਟ ਹੋਇਆ ਤਾਂ ਕੋਈ ਚੰਗੀ ਲਵਾਂਗੇ ਹੁਣ। ਸਮਝ ਆ ਰਹੀ ਨਾ ਸਾਡੀ ਗੱਲ? ਸੋ ਇਹਨੂੰ ਕਹਿੰਦੇ, ਇਹ ਕੁਝ ਗੁਣ ਹੁੰਦੇ ਆ ਜਿਹੜੇ ਬੜੇ ਭਾਗ ਨਾਲ ਮਿਲਦੇ ਆ। ਇਦਾਂ ਦੇ ਗੁਣ ਅਗਰ ਸਾਡੇ ਅੰਦਰ ਵੀ ਹੋਣ, ਸਤ ਸੰਗਤ। ਇਹ ਲਈ ਫਿਰ ਕਹਾਂਗਾ, ਹੁਣ ਟਾਈਮ ਕਾਫੀ ਹੋ ਗਿਆ ਹੈ, ਸੋ ਆਖਰਲੇ ਵਚਨਾਂ 'ਚ, ਨਹੀਂ ਤਾਂ ਸਮਝਾਉਣ ਨੂੰ ਤਾਂ ਤੁਹਾਨੂੰ ਦੱਸੀ ਤਾਂ ਬਹੁਤ ਕੁਝ ਹੁੰਦਾ, ਪਰ ਟਾਈਮ ਦੇਖਣਾ ਪੈਂਦਾ ਸਾਨੂੰ। ਪਰ ਉਮੀਦ ਹੈ ਕਿ ਜਿੰਨਾ ਕੁ ਸਮਝਾਇਆ ਬਹੁਤ ਹੈ ਜ਼ਿੰਦਗੀ ਨੂੰ ਬਦਲਣ ਵਾਸਤੇ, ਪਰ ਅਗਰ ਮੰਨ ਲਵੋ ਤਾਂ ਠੀਕ ਹੈ। ਸੋ ਕਬੀਰ ਸਾਹਿਬ ਦੀ ਗੱਲ ਫਿਰ ਕਹਾਂਗੇ, ਸਤ ਸੰਗਤ ਪ੍ਰਭੂ ਬੰਦਗੀ, ਸੰਤ ਸੇਵਾ ਬੈਰਾਗ, ਕਬੀਰਾ ਜੇ ਤਬ ਹੀ ਪਾਈਏ ਜਬ ਪੂਰਨ ਮਸਤਕ। ਕਬੀਰ ਸਾਹਿਬ ਕਹਿੰਦੇ ਚੰਗੇ ਭਾਗਾਂ ਵਾਲੇ ਜਿਹੜੇ ਹੁੰਦੇ ਨਾ, ਸਮਝ ਹੁੰਦੀ ਚੰਗੀ, ਉਹਨਾਂ ਨੂੰ ਉਹੀ ਇਹ ਚੀਜ਼ਾਂ ਨਾਲ ਜੁੜਦੇ ਆ। ਤੇ ਜਿਹੜੇ ਨਾ ਸਮਝ ਹੁੰਦੇ ਆ, ਉਹ ਚੰਗੀਆਂ ਚੀਜ਼ਾਂ ਨੂੰ ਛੱਡ ਦਿੰਦੇ ਤਾਂ ਬੁਰੀਆਂ ਚੀਜ਼ਾਂ ਪਿੱਛੇ। ਜਦੋਂ ਕੋਈ ਬੰਦਾ ਕਹੇ ਕਿਸੇ ਨੂੰ ਕਹੋ ਚੱਲ ਸਤਸੰਗ, ਛੱਡ ਯਾਰ, ਸਤਸੰਗ 'ਚ ਕੀ ਹੈ, ਫਿਲਮ ਦੇਖਣ ਚੱਲਦੇ, ਨਵੀਂ ਫਿਲਮ ਲੱਗੀ ਹੈ। ਹੁਣ ਕੋਈ ਪੁੱਛਣ ਵਾਲਾ ਵੀ ਫਿਲਮ 'ਚ ਕੀ ਮਿਲਣਾ ਤੇ ਸਤਸੰਗ 'ਚ ਕੀ ਮਿਲਣਾ? ਸੋਚ ਕੇ ਦੇਖੋ ਨਾ, ਸਮਝਦਾਰ ਉਹਨੂੰ ਪਤਾ ਹੈ ਫਿਲਮ 'ਚ ਜਾਵਾਂਗੇ, ਪਰਦੇ ਦੇ ਉੱਤੇ ਹੀਰੋ ਫਾਈਟ ਫੂਈਟ ਕਰ ਰਿਹਾ, ਲੋਕੀ ਨੱਚ ਰਹੇ ਆ, ਗਾ ਰਹੇ ਆ, ਇਹੀ ਦੇਖ ਕੇ ਆਏ ਨਾ, ਜ਼ਿੰਦਗੀ 'ਚ ਕੀ ਬਦਲਾਅ ਆਉਣਾ। ਪਰ ਸੰਤਾਂ ਦੀ ਸੰਗਤ 'ਚ ਜਾਵਾਂਗੇ ਤਾਂ ਮਨ ਬਦਲੇਗਾ, ਸੋਚ ਬਦਲੇਗੀ, ਕਰਮ ਬਦਲਣਗੇ, ਰੱਬ ਦੀ ਰਹਿਮਤ ਮਿਲੇਗੀ। ਔਰ ਉਹਦੀ ਰਹਿਮਤ ਨਾਲ ਹੀ ਤਾਂ ਜ਼ਿੰਦਗੀ ਜਿੱਦਾਂ ਦੱਸਿਆ ਚੱਲਦੀ ਹੈ, ਉਹਦੀ ਰਹਿਮਤ ਨਾਲ ਹੀ ਤਾਂ ਖੁਸ਼ੀਆਂ ਤਰੱਕੀਆਂ ਮਿਲਦੀਆਂ। ਇਸ ਲਈ ਸਮਝਦਾਰ ਬੰਦਾ ਆਪਣੇ ਟਾਈਮ ਨੂੰ ਅੱਛੀ ਜਗ੍ਹਾ ਇਨਵੈਸਟ।
ਕਰਦਾ ਹੈ। ਤਾਂ ਜਿਹੜਾ ਨਾਸਮਝ ਹੈ, ਉਹ ਤਾਂ ਕਹਿੰਦਾ ਟਾਈਮ, ਬਹੁਤ ਟਾਈਮ ਹੈ, ਜਿੱਥੇ ਮਰਜ਼ੀ ਲਾਈ ਜਾਓ। ਇੱਥੇ ਤਾਸ਼ ਖੇਡ ਰਹੇ, ਇੱਥੇ ਬਹਿ ਕੇ ਦੇਖੀ ਜਾਓ। ਔਰ ਕਈ ਵਾਰ ਦੇਖਿਆ ਕਿਤੇ ਬਲਡੋਜ਼ਰ ਲੱਗਾ ਹੈ, ਕਿਤੇ ਉਹ USB ਲੱਗੀ ਹੋਈ ਹੈ, ਕ੍ਰੇਨ ਜਿਹੀ ਖੱਡਾ ਪੱਟ ਰਹੀ ਹੈ, ਤਾਂ ਲੋਕੀ ਉੱਥੇ 15 15, 20 20 ਖੜ੍ਹ ਕੇ ਦੇਖਦੇ ਹੁੰਦੇ ਅੰਦਰੋਂ ਜਿੱਦਾਂ ਖਜ਼ਾਨਾ ਨਿਕਲਣਾ ਹੁੰਦਾ ਹੈ। ਪਤਾ ਨਹੀਂ ਇੰਨਾ ਟਾਈਮ ਹੈ ਕਿ ਇਹ ਦੇਖਣ 'ਚ ਹੀ ਟਾਈਮ ਖਰਾਬ ਕਰ ਰਹੇ ਆ। ਸਮਝਦੇ ਹੋ ਕਿ ਨਹੀਂ? ਸਾਨੂੰ ਤਾਂ ਕਈ ਵਾਰ ਆਹ ਲੜਕੇ ਮਾਲਕੋ ਫਲਾਣੇ ਜੀਵ ਦੀ WhatsApp ਤੇ ਮੈਸੇਜ ਭੇਜਿਆ, ਦੇਖ ਲਿਓ, ਇੱਕ ਟਾਈਮ ਹੀ ਨਹੀਂ ਲੱਗਾ, ਦੇਖ ਲਵਾਂਗੇ। ਉਹੀ ਟਾਈਮ ਹੀ ਨਹੀਂ ਹੁੰਦਾ ਦੇਖਣ ਦਾ ਕਿ ਫੋਨ ਨੂੰ ਵੀ ਦੇਖ ਸਕੀਏ ਅਸੀਂ। ਸਮਝਦੇ ਹੋ ਕਿ ਨਹੀਂ? ਪਰ ਜਿਹੜਾ ਕਰਨਾ ਆ ਨਾ, ਉਹ ਦੇਖਿਆ ਕਿ ਫਾਲਤੂ ਜਿਹੇ ਕੰਮਾਂ 'ਚ ਹੀ ਬੜਾ ਟਾਈਮ। ਚਾਰ ਬਜ਼ੁਰਗ ਬੈਠੇ ਤਾਸ਼ ਖੇਡਦੇ ਹੁੰਦੇ ਆ ਤਾਂ ਕੋਲ ਖੜਨ ਵਾਲੇ 15 20 ਉੱਥੇ ਖੜ੍ਹੇ ਹੋਣਗੇ, ਕੌਣ ਜਿੱਤ ਰਿਹਾ, ਕੌਣ ਜਿੱਤ, ਤੈਨੂੰ ਕੀ ਮਿਲ ਜਾਣਾ ਬਈ? ਸਮਝਦੇ ਹੋ? ਬਹੁਤ ਵਾਰ ਦੇਖੀਦਾ ਹੈ ਕਿ ਇੰਨਾ ਟਾਈਮ ਸਾਡੇ ਕੋਲ ਹੈ ਨਹੀਂ ਕਿ ਇਹ ਟਾਈਮ ਨੂੰ ਇਦਾਂ ਇਦਾਂ ਬਰਬਾਦ ਕੀਤਾ ਜਾਵੇ। ਇਸ ਲਈ ਉਹ ਫਿਰ ਉਹ ਸ਼ੇਰ ਵਿੱਚ ਹੀ ਰਹਿ ਗਿਆ, ਪੂਰਾ ਕਰ ਦਈਏ, ਫਿਰ ਸਤਸੰਗ ਦੀ ਸਮਾਪਤੀ ਕਰੀਏ ਕਿ तुम खुशी से क्यों नहीं जीते, तुम दुनिया में बार बार नहीं आओगे। ਸਮਝਦੇ ਹੋ ਕਿ ਨਹੀਂ? तुम खुशी से क्यों नहीं जीते, ओ तुम इस दुनिया में बार बार नहीं आओगे। तुम इंसान हो, कोई पहाड़े नहीं जो बार बार दोहराए जाओगे। ਪਹਾੜੇ ਨੂੰ ਬਾਰ-ਬਾਰ ਦੁਹਰਾਉਣਾ ਪੈਂਦਾ, ਇੱਕ ਵਾਰੀ ਫੇਰ, ਇੱਕ ਦੂਣੀ ਦੋ ਨਹੀਂ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਪੁੱਤ ਗਲਤੀ ਹੋ ਗਈ, ਇੱਕ ਵਾਰੀ ਫੇਰ। ਹੁਣ ਪਹਾੜਾ ਤਾਂ ਕਹਿੰਦੇ ਇੱਕ ਵਾਰ ਗਲਤ ਹੋ ਜਾਵੇ, ਦੂਜੀ ਵਾਰ ਗਲਤ ਹੋਵੇ, ਦੁਬਾਰਾ ਫੇਰ, ਦੁਬਾਰਾ ਫੇਰ, ਪਰ ਜ਼ਿੰਦਗੀ ਇੱਕ ਵਾਰ ਗਲਤ ਹੋ ਗਈ ਤਾਂ ਮੌਕਾ ਨਹੀਂ ਮਿਲਣਾ ਦੁਬਾਰਾ ਫੇਰ। ਇਹ ਤਾਂ ਇੱਕੋ ਵਾਰ ਹੀ ਹੈ, ਇੱਕੋ ਵਾਰ ਅੱਛਾ ਜੀ ਲਓ। ਆਹ ਦਿਨ ਇੱਕ ਵਾਰ ਹੀ ਗੁਜ਼ਰਨਾ ਹੈ, ਜਿੱਦਾਂ ਮਰਜ਼ੀ ਗੁਜ਼ਾਰ ਲਓ, ਟੈਨਸ਼ਨਾਂ 'ਚ, ਲੜਾਈਆਂ ਝਗੜਿਆਂ, ਚਾਹੇ ਖੁਸ਼ੀ ਨਾਲ, ਚਾਹੇ ਵਿਸ਼ਵਾਸ ਨਾਲ। ਪਰ ਫਿਰ ਕਹਾਂਗੇ, ਜਦੋਂ ਵਿਸ਼ਵਾਸ ਨਾਲ ਗੁਜ਼ਾਰਦੇ ਨਾ, ਅੱਛਾਈ ਦੇ ਨਾਲ ਗੁਜ਼ਾਰਦੇ ਆ, ਤਾਂ ਫਿਰ ਸਾਡੇ ਦਿਨ ਦੇ ਵਿੱਚ, ਜਿੱਦਾਂ ਦੱਸਿਆ ਕਿ ਅੱਛੇ ਪਾਸੇ ਸਮਾਂ ਲੱਗਦਾ ਹੈ, ਤਾਂ ਫਿਰ ਜ਼ਿੰਦਗੀ ਅੱਛੀ ਬਣਦੀ ਚਲੀ ਜਾਂਦੀ ਹੈ।